ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਰਚ ਬੈਠ ਕੇ ਕश्ती ਜੀ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਰਸੀ ਹੋ ਸਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਨਾ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਵੀਡੀਓ ਸ਼ੇਅਰ ਕੀਤੀ ਕਿ ਸਾਡੇ ਪਾਕ ਫੌਜ ਦੇ ਪਾਕਿਸਤਾਨ ਡੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਮ ਲੱਗੀ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਕੋਸਬਦੌ ਲੰਗਾ ਜਿਹੜਾ 7 ਮਈ ਤੋਂ ਬੰਦ ਹੈ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕੋਸ ਲੰਗੇ ਨੂੰ ਖੋਲੋ ਮੈਂ ਸਕਤਾ ਵਿੱਚ ਮੈਂ ਬੇਨਤੀ ਕਰਦਾ ਹੋ ਸਕਤਾ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੁੰਡੀਆਂ ਤੋਂ ਰਹਿੰਦੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਸੀ ਦੰਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਬਣਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਰਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸנגੇ ਜੀ ਕੱਲ ਆਪਾ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਸੇ ਹੋਏ ਸੰਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਨਾਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਬਦਾ ਏਰੀਅਲ ਵਿਊ ਕੀਤਾ ਔਰ ਜਾਲ ਲਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਜਿਸ ਪ੍ਰਧਾਨ ਮੰਤਰੀ ਪਾਕਿਸਤਾਨ جناب ਸ਼ਹਾਬਸ਼ੀ ਸਾਹਿਬ ਵੀ ਮੌਜੂਦ ਸਨ ਇਸੇ ਤਿੱਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤਰ੍ਹਾਂ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸਤਮ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਸੀ ਮੋਦੀ ਸਰਕਾਰ ਤੋਂ ਮੰਗ ਕਰ ਰਿਹਾ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ 2 ਲੱਖ ਕਿਊਸਿਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕੱਲ ਤੱਕ ਇਹ ਸਾਰਾ ਪਾਣੀ ਇੱਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾਂ ਦੇ ਚਹੇਵੇਂ ਚ ਬੇਨਤੀ ਕਰਦਾ ਹੋ ਸਕਦਾ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨੇ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤਲ ਪਿਆਰ ਤੇ ਉਤਸ਼ਾਹ ਨਾਲ ਬਣਾਣਾ ਹੈ ਸੋ ਆਓ ਆਪਾਂ ਸੇਵਾ ਆਰੰਭ ਕਰੀਏ ਗੁਰੂ ਘਰ ਦੀ ਪਰ ਸੋਤੋ ਜਿਹੜੀ ਸੇਵਾ ਆਰੰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਦਕਿਆਂ ਨਾਲ ਸ਼ਾਨਦਾਰ ਤੇ ਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫਿਰ ਸੰਗਤ ਦੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰਿਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤਉਮਾ ਮਰੀਮ ਨਵਾਰਸ਼ੀਬ ਸਾਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਬਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਆਇਕੂਟਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਡਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈ ਫੀਲਡ ਮਾਰਸ਼ਲ جناب ਜਨਰਲ ਅਸਮੁਨイール ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਰ ਖੜੇ ਹੋ ਕੇ ਸਾਢੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਢੇ ਨਾਲ ਉਹਨਾਂ ਦੀ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਰ ਕਰ ਰਹੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾਂ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫਿਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫਿਰ ਬੇਨਤੀ ਕਰਦੇ ਆ ਮੋਦੀ ਸਾਹਿਬ 2.5 ਲੱਖ ਕਿਊਸਿਕ ਪਾਣੀ ਦੀ ਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦੋਂ ਲੰਘਾ ਜਿਹੜਾ 7 ਮਈ ਤੋਂ ਬੰਦ ਹੈ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੰਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਓਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਭਰਾਵਾਂ ਦੇ ਸਿੱਖ 크੍ਰਿਸਚੀਅਨ ਭਰਾਵਾਂ ਦੇ ਹਿੰਦੂ ਭਰਾਵਾਂ ਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਲਾਕੇ ਦੇ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸ탄 ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਤੁਲਚਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ